ਸਨੋ ਵਾਲੇ ਰੋਡਸ, ਮਹਿੰਗੀਆਂ ਕਾਰਾਂ, ਮਹਿੰਗੇ ਫੋਨ ਤੇ ਕੁਝ ਕੁ ਸਾਲਾਂ ਦੇ ਵਿੱਚ ਹੀ ਬਦਲੀ ਹੋਈ ਜ਼ਿੰਦਗੀ, ਜਿਹਦੇ ਨਾਲ ਕੋਠੀਆਂ ਬਣ ਗਈਆਂ, ਜ਼ਮੀਨਾਂ ਦੇ ਟੱਕ ਲਏ ਗਏ। ਤੇ ਇਸ ਤੋਂ ਇਲਾਵਾ ਮੇਨ ਰੀਜ਼ਨ ਪੰਜਾਬੀਆਂ ਦਾ ਬਾਹਰ ਜਾਣ ਦਾ ਬਾਹਰ ਦੀ ਫਰੀਡਮ ਤੇ ਆਜ਼ਾਦੀ, ਜੋ ਉਹਨਾਂ ਨੂੰ ਇੱਥੇ ਨਹੀਂ ਮਿਲ ਰਹੀ ਸੀ। ਤਾਂ ਇਹਨਾਂ ਚੀਜ਼ਾਂ ਕਰਕੇ ਪੰਜਾਬੀਆਂ ਨੇ ਬਾਹਰ ਜਾਣਾ ਸ਼ੁਰੂ ਕੀਤਾ ਤੇ ਉਹ ਦੇਖਦੇ ਹੋਏ, ਸਾਰੀਆਂ ਚੀਜ਼ਾਂ ਨੂੰ ਚੱਲਦੇ ਦੇਖਦੇ ਹੋਏ ਉਹ ਇੱਕ ਟ੍ਰੈਂਡ ਬਣ ਗਿਆ, ਜਿਹਦੇ ਮਗਰ ਬੱਚਿਆਂ ਨੇ ਵੀ ਉਸ ਤੋਂ ਬਾਅਦ ਮਗਰ ਜਾਣਾ ਸ਼ੁਰੂ ਕਰ ਦਿੱਤਾ। ਟੈਂਥ ਕਰਨ ਤੋਂ, ਪਲੱਸ ਟੂ ਕਰਨ ਤੋਂ ਬਾਅਦ ਉਹ ਜਾਣੇ ਸ਼ੁਰੂ ਹੋਏ, ਏਜੰਟਸ ਹੈ ਜਿਹੜੇ ਆਪਣੇ ਕੋਲ ਇੱਥੇ ਆਉਣੇ ਸ਼ੁਰੂ ਹੋਏ, ਇੰਸਟੀਟਿਊਸ਼ਨ ਓਪਨ ਹੋਣੇ ਸ਼ੁਰੂ ਹੋਏ, ਫਾਈਲਸ ਲੱਗਣੀਆਂ ਸ਼ੁਰੂ ਹੋਈਆਂ। ਤਾਂ ਇਹ ਬਹੁਤ ਵੱਡੇ ਲੈਵਲ ਤੇ ਟ੍ਰੈਂਡ ਹੈ ਜਿਹੜਾ ਜੋ ਪੰਜਾਬ ਦੇ ਵਿੱਚ ਚੱਲਿਆ, ਜਿਸ ਦੇ ਵਿੱਚ ਆਪਾਂ ਬਾਹਰਲੇ ਦੇਸ਼ਾਂ ਦੇ ਵਿੱਚ ਸ਼ਿਫਟ ਹੋਣਾ ਸ਼ੁਰੂ ਕਰ ਦਿੱਤਾ। ਹੁਣ ਇਹ ਜੋ ਸਾਰੇ ਦਾ ਸਾਰਾ ਟ੍ਰੈਂਡ ਹੈ, ਉਹ ਅੱਜ ਦੇ ਟਾਈਮ ਤੇ ਫਿੱਕਾ ਹੁੰਦਾ ਜਾ ਰਿਹਾ, ਅੱਜ ਦੇ ਟਾਈਮ ਤੇ ਡਾਊਨ ਹੁੰਦਾ ਜਾ ਰਿਹਾ ਹੈਗਾ। ਵੀਡੀਓ ਬਣਾਉਣ ਦਾ ਪਰਪਸ ਕੀ ਹੈਗਾ? ਇਸ ਟੌਪਿਕ ਤੇ ਮੈਂ ਵੀਡੀਓ ਨਹੀਂ ਬਣਾਉਣੀ ਸੀ, ਇਹ ਮੇਰੇ ਚੂਜ਼ ਕੀਤੇ ਹੋਏ ਟੌਪਿਕ ਨਹੀਂ ਹੈਗੇ। ਵੀਡੀਓ ਬਣਾਉਣ ਦਾ ਮੇਨ ਪਰਪਸ ਇਹ ਹੈ ਕਿ ਇੱਕ ਵਾਰ ਬੱਚਿਆਂ ਦੇ ਰਿਪੀਟਡ ਮੈਸੇਜ ਆਉਣ ਤੇ ਉਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਇੰਸਟਾਗ੍ਰਾਮ ਅਕਾਊਂਟ ਤੇ ਕਿ ਜੀ ਅਸੀਂ ਕਿਸ ਐਗਜ਼ਾਮ ਦੀ ਤਿਆਰੀ ਕਰੀਏ, ਅਸੀਂ ਕੈਨੇਡਾ ਤੋਂ ਵਾਪਸ ਆਉਣਾ ਚਾਹੁੰਦੇ ਹਾਂਗੇ, ਕਿਸ ਐਗਜ਼ਾਮ ਦੀ ਤਿਆਰੀ ਕਰੀ ਕਰੀਏ, ਕਿਹੜੇ ਐਗਜ਼ਾਮ ਨੂੰ ਜਿਹੜਾ ਟੈਕਲ ਕਰੀਏ, ਪੀਸੀਐਸ ਕਰੀਏ, ਪਟਵਾਰੀ ਕਰੀਏ, ਸਾਨੂੰ ਉਹਦੇ ਰਿਲੇਟਡ ਜੋ ਆਪਣੀ ਇੱਕ ਰਾਏ ਆ ਉਹ ਪੇਸ਼ ਕਰੋ। ਤਾਂ ਉਹਨਾਂ ਨਾਲ ਮੈਂ ਟੱਚ ਦੇ ਵਿੱਚ ਵੀ ਆਇਆ, ਉਹਨਾਂ ਨੂੰ ਮੈਂ ਪਰਸਨਲੀ ਮੈਸੇਜ ਮੈਸੇਜਸ ਆ ਜਿਹੜੇ ਉਹ ਵੀ ਕੀਤੇ ਨੇ। ਤੇ ਇਸ ਤੋਂ ਇਲਾਵਾ ਇੱਕ ਮੈਂ ਰੀਲ ਬਣਾ ਕੇ ਕ੍ਰੀਏਟਰ ਅਕਾਊਂਟ ਦੇ ਤੇ ਇੰਸਟਾਗ੍ਰਾਮ ਅਕਾਊਂਟ ਤੇ ਪਾਈ ਸੀ। ਤਾਂ ਤੁਸੀਂ ਤੁਹਾਨੂੰ ਇਹ ਇਹ ਦਿੱਤੀਆਂ ਚੀਜ਼ਾਂ ਨੇ ਜਿਹੜੀਆਂ ਉਹ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ ਅਗਰ ਤੁਸੀਂ ਇੰਡੀਆ ਆਉਣ ਦਾ ਸੋਚ ਵੀ ਰਹੇ ਹੋਗੇ, ਠੀਕ ਹੈ ਜੀ। ਤਾਂ ਉਹ ਰੀਲ ਪਾਉਣ ਤੋਂ ਬਾਅਦ ਤਾਂ ਹੁਣ ਜੋ ਕੈਨੇਡਾ ਦੇ ਬੱਚੇ ਨੇ ਜਾਂ ਕੈਨੇਡਾ ਗਏ ਹੋਏ ਬੱਚੇ ਨੇ, ਉਹਨਾਂ ਦੇ ਲਗਾਤਾਰ ਮੈਸੇਜਸ ਤੇ ਕਾਲਸ ਨੇ ਮੈਨੂੰ ਉਹ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇਗੀਆਂ। ਤਾਂ ਉਹਨਾਂ ਦੇ ਕੰਸਰਨਸ ਨੂੰ ਡੀਲ ਕਰਦੇ ਕਰਨ ਦੇ ਲਈ, ਉਹਨਾਂ ਨੂੰ ਇੱਕ ਕਲੈਰੀਫਿਕੇਸ਼ਨ ਦੇਣ ਦੇ ਲਈ, ਜਿਹਦੇ ਨਾਲ ਉਹਨਾਂ ਨੂੰ ਪਿਕਚਰ ਕਾਫੀ ਕਲੀਅਰ ਹੋ ਜਾਵੇ, ਉਹਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਹਾਂ ਤੇ ਉਹਨਾਂ ਬੱਚਿਆਂ ਦੇ ਲਈ ਹੈ, ਉਹਨਾਂ ਦੇ ਮਾਪਿਆਂ ਦੇ ਲਈ ਹੈ ਜਿਹੜੇ ਉਸ ਨਾਲ ਜੁੜੇ ਹੋਏ ਨੇ। ਤਾਂ ਇਹ ਉਸ ਵੀਡੀਓ ਨੂੰ ਦੇਖ ਸਕਦੇ ਨੇ ਜੋ ਬਾਹਰ ਨੇ ਜਾਂ ਬਾਹਰ ਜਾਣ ਦੇ ਸ਼ੌਕੀਨ ਨੇਗੇ, ਠੀਕ ਹੈ ਜੀ। ਚਲੋ, ਤਾਂ ਹੁਣ ਪੰਜਾਬ ਦੇ ਵਿੱਚ ਬਾਹਰ ਜਾਣ ਦਾ ਦੌਰ ਬਹੁਤ ਪੀਕ ਤੇ ਸੀਗਾ, ਬਹੁਤ ਜ਼ਿਆਦਾ ਟ੍ਰੈਂਡ ਹੈ ਜਿਹੜੇ ਉਹ ਹੋਏ ਨੇ। ਪਲੱਸ ਟੂ ਤੋਂ ਬਾਅਦ, ਟੈਂਥ ਤੋਂ ਬਾਅਦ ਸਕੂਲਸ ਨੇ ਜਿਹੜੇ ਉਹ ਲਗਾਤਾਰ, ਮਤਲਬ ਕਿ ਪੂਰੀ ਦੀ ਪੂਰੀ ਕਲਾਸ ਹੀ ਜਿਹੜੀ ਆ ਉਹ ਤੁਹਾਡਾ ਬਾਹਰ ਜਾਣ ਦਾ ਟ੍ਰੈਂਡ ਲੈ ਕੇ ਚੱਲ ਰਹੀ ਸੀ। ਇਸ ਤਰ੍ਹਾਂ ਦੀ ਪੀਕ ਹੈ ਜਿਹੜੀ ਪੰਜਾਬ ਦੇ ਵਿੱਚ ਹੋ ਰਹੀ ਸੀ। ਤਾਂ ਜੇ ਉਹ ਬਾਹਰ ਵੀ ਜਾ ਰਹੇ ਸੀ, ਕੋਈ ਵੀ ਚੀਜ਼ ਹੈ ਜੇ ਉਹ ਤੁਹਾਡੀ ਜ਼ਿਆਦਾ ਕੁਆਂਟੀਟੀ ਦੇ ਵਿੱਚ ਡਿੱਗ ਜਾਂਦੀ ਹੈ, ਤਾਂ ਆਪਾਂ ਕਹਿੰਦੇ ਹਾਂ ਕੋਈ ਜ਼ਿਆਦਾ ਚੀਜ਼ ਆ ਉਹਦੀ ਕਦਰ ਨਹੀਂ ਹੁੰਦੀ। ਜ਼ਿਆਦਾ ਕੁਆਂਟੀਟੀ ਦੇ ਵਿੱਚ ਆ ਗਈ, ਕੋਈ ਵੀ ਚੀਜ਼ ਦੀ ਸਪਲਾਈ ਵੱਧਦੀ ਹੈ ਤਾਂ ਉਹਦੀ ਡਿਮਾਂਡ ਘਟਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਜੀ। ਇਹੀ ਚੀਜ਼ ਹੈ ਜਿਹੜੀ ਤੁਹਾਡੀ ਇਹ ਬਾਹਰ ਜਾਣ ਦੇ ਟ੍ਰੈਂਡ ਦੇ ਨਾਲ ਹੋਈ ਹੈਗੀ। ਤਾਂ ਹੁਣ ਬੱਚੇ ਜੋ ਗਏ ਨੇ ਉਹਨਾਂ ਨੂੰ ਕਾਫੀ ਸਟਰਗਲ ਕਰਨਾ ਪੈ ਰਿਹਾ ਉੱਥੇ। ਉਹਨਾਂ ਨੂੰ ਰਹਿਣ ਦੇ ਲਈ ਜਗ੍ਹਾ ਨਹੀਂ ਮਿਲ ਰਹੀ, ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਕੰਮ ਤੋਂ ਉਹਨਾਂ ਨੂੰ ਫਿਰ ਪੈਸਾ ਨਹੀਂ ਮਿਲ ਰਿਹਾ, ਜੇ ਪੈਸਾ ਨਹੀਂ ਮਿਲ ਰਿਹਾ ਤਾਂ ਉਹਨਾਂ ਕੋਲ ਖਾਣ ਦੇ ਵੀ ਸਾਧਨ ਨਹੀਂ ਹੈਗੇ।
ਕੈਨੇਡਾ ਦੇ ਹਾਲਤ ਨੇ, ਹੋਰ ਫੋਰਨ ਕੰਟਰੀਜ਼ ਦੇ ਹਾਲਤ ਨੇ ਕਾਫੀ ਡਾਊਨ ਹੁੰਦੇ ਜਾ ਰਹੇ ਨੇਗੇ ਤੇ ਬੱਚੇ ਜੋ ਮਹੀਨਾ ਮਹੀਨਾ ਪਹਿਲਾਂ ਗਏ ਨੇ, ਉਹ ਵੀ ਇੰਨਾ ਸਟਰਗਲ ਕਰ ਰਹੇ ਨੇ ਕਿ ਉਹ ਬਾਰ-ਬਾਰ ਆਪਣੇ ਘਰ ਵੀ ਮੈਸੇਜ ਕਰ ਰਹੇ ਨੇ, ਘਰ ਕਾਲਸ ਵੀ ਕਰ ਰਹੇ ਨੇ, ਉਹਨਾਂ ਦੇ ਨਾਲ ਸਲਾਹ ਵੀ ਕਰ ਰਹੇ ਨੇ ਵੀ ਭਾਈ ਕੀ ਕੀਤਾ ਜਾਵੇ। ਤਾਂ ਘਰ ਦੇ ਜਿਹੜੇ ਉਹ ਆਬਵੀਅਸਲੀ ਮਾਪੇ ਹੁੰਦੇ ਨੇ, ਤਾਂ ਫਿਰ ਉਹ ਬੱਚਿਆਂ ਨੂੰ ਦੁਖੀ ਦੇਖ ਕੇ ਕਹਿੰਦੇ, ਚਾਹੇ ਉਹਨਾਂ ਨੇ ਫਿਰ ਉੱਥੇ ਪੰਦਰਾਂ ਲੱਖ ਲਾਇਆ, ਵੀਹ ਲੱਖ ਲਾਇਆ, ਵੀ ਯਾਰ ਤੁਸੀਂ ਮੁੜ ਆਓ, ਕੋਈ ਗੱਲ ਨਹੀਂ, ਇੱਥੇ ਦੇਖ ਲਾਂਗੇ ਆਪਾਂ, ਠੀਕ ਹੈ ਜੀ। ਤਾਂ ਇੱਥੇ ਜ਼ਮੀਨਾਂ ਵੇਚ-ਵੇਚ ਕੇ ਜੋ ਜਵਾਕ ਹੈ ਉਹ ਗਏ ਨੇ। ਅੱਜ ਦੇ ਨਹੀਂ ਗੱਲ ਨਹੀਂ ਕਰ ਰਹੇ ਆਪਾਂ, ਦੋ ਦੋ ਤਿੰਨ ਤਿੰਨ ਸਾਲ ਪਹਿਲਾਂ ਵੀ ਜਿਹੜੇ ਗਏ ਨੇ, ਉਹਨਾਂ ਦਾ ਵੀ ਕੋਈ ਪੀਆਰ ਮਿਲਣ ਦਾ ਜ਼ਿਆਦਾ ਆਪਾਂ ਨੂੰ ਚਾਂਸਸ ਨਹੀਂ ਲੱਗ ਰਹੇ। ਤਾਂ ਹੋ ਸਕਦਾ ਕਿ ਉਹਨਾਂ ਨੂੰ ਗ੍ਰੈਜੂਏਸ਼ਨ ਕੰਪਲੀਟ ਕਰਨ ਤੋਂ ਬਾਅਦ ਵੀ ਬਾਹਰ ਵਾਪਸ ਹੈ ਜਿਹੜਾ ਉਹ ਆਉਣਾ ਪੈ ਜੇ, ਠੀਕ ਹੈ ਜੀ। ਹੁਣ ਇਹਦੇ ਵਿੱਚ ਕੈਨੇਡਾ ਜਿਹੜਾ ਉਹ ਟਫ ਕਿਉਂ ਹੁੰਦਾ ਜਾ ਰਿਹਾ? ਪਹਿਲਾਂ ਇਦਾਂ ਦਾ ਸਿਸਟਮ ਨਹੀਂ ਸੀ, ਹੁਣ ਕਿਉਂ ਇੰਨਾ ਟਫ ਹੈ ਜਿਹੜਾ ਕੈਨੇਡਾ ਸਟੂਡੈਂਟਸ ਦੇ ਲਈ ਹੁੰਦਾ ਜਾ ਰਿਹਾ ਹੈਗਾ? ਹੁਣ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈਗਾ ਕਿ ਕੈਨੇਡਾ ਦੇ ਵਿੱਚ ਜੋ ਕਾਸਟ ਆਫ ਲਿਵਿੰਗ ਹੈ, ਕਾਸਟ ਆਫ ਲਿਵਿੰਗ ਛੱਡੋ ਯਾਰ, ਕਿ ਉੱਥੇ ਰਹਿਣ ਦੀ ਜਗ੍ਹਾ ਹੈ ਜਿਹੜੀ, ਜੇ ਤੁਸੀਂ ਰੈਂਟ ਤੇ ਵੀ ਰਹਿਣਾ ਨਾ, ਤਾਂ ਰੈਂਟ ਵੀ ਤੁਹਾਨੂੰ ਕੌਣ ਪ੍ਰੋਵਾਈਡ ਕਰਵਾਉਂਦੇ ਨੇ? ਪੰਜਾਬੀ ਪ੍ਰੋਵਾਈਡ ਕਰਵਾਉਂਦੇ ਨੇ, ਠੀਕ ਹੈ। ਜਾਂ ਹੋਰ ਵੀ ਜੇ ਤੁਹਾਨੂੰ ਕੋਈ ਜਗ੍ਹਾ ਮਿਲਦੀ ਹੈ, ਤਾਂ ਉਹਨਾਂ ਦੇ ਰੇਟਸ ਨੇ ਜਿਹੜੇ ਆ within some months twenty to twenty five percent up ਹੋ ਚੁੱਕੇ ਨੇ। ਹਾਊਸਿੰਗ ਕ੍ਰਾਈਸਿਸ ਹੈ ਜਿਹੜਾ ਉੱਥੇ ਦੇਖਣ ਨੂੰ ਮਿਲ ਰਿਹਾ ਹੈਗਾ ਕੈਨੇਡਾ ਦੇ ਵਿੱਚ। ਬੱਚਿਆਂ ਨੂੰ ਇੰਨਾ ਉਹ ਮੰਥ ਦੇ ਵਿੱਚ ਕਮਾ ਨਹੀਂ ਪਾ ਰਹੇ ਜਿੰਨੇ ਉਹਨਾਂ ਨੂੰ ਇੱਕ ਬੈੱਡ ਦੇ ਲਈ ਜਾਂ ਇੱਕ ਗੱਦੇ ਦੇ ਲਈ ਰੈਂਟ ਦੇਣਾ ਪੈ ਰਿਹਾ ਹੈ, ਉਹ ਵੀ ਬੇਸਮੈਂਟ ਦੇ ਵਿੱਚ। ਲਿਵਿੰਗ ਕੰਡੀਸ਼ਨਸ ਨਹੀਂ ਹੈਗੀਆਂ, ਉਹ ਕੋਈ ਤੁਹਾਨੂੰ ਰੂਮ ਨਹੀਂ ਮਿਲ ਰਿਹਾ ਬੇਸਮੈਂਟ ਦੇ ਲਈ, ਲਿਟਰਲ ਕੰਡੀਸ਼ਨਸ ਨੇ ਇਹ। ਮੈਂ ਖੁਦ ਟੱਚ ਦੇ ਵਿੱਚ ਆਇਆ ਹੋਇਆ ਉਹਨਾਂ ਬੱਚਿਆਂ ਦੇ ਨਾਲ, ਜੋ ਮੈਨੂੰ ਉਹਨਾਂ ਤੋਂ ਪਤਾ ਲੱਗਿਆ ਇਹ ਚੀਜ਼, ਠੀਕ ਹੈ ਜੀ। ਤਾਂ ਇਹ ਹਾਊਸਿੰਗ ਕ੍ਰਾਈਸਿਸ ਹੈ ਜਿਹੜਾ ਬਹੁਤ ਜ਼ਿਆਦਾ ਡਾਊਨ ਜਾਂਦਾ ਜਾ ਰਿਹਾ। ਹੁਣ ਦੂਸਰਾ ਕਨਸੈਪਟ ਕੀ ਆ ਰਿਹਾ ਹੈਗਾ ਕਿ ਕੈਨੇਡਾ ਦੇ ਵਿੱਚ ਜੋ ਸਪਲਾਈ, ਜੋ ਤੁਹਾਡੇ ਸਟੂਡੈਂਟਸ, ਫੋਰਨ ਸਟੂਡੈਂਟਸ ਦੀ ਜੋ ਭਰਮਾਰ ਉੱਥੇ ਹੋਈ ਹੈ, ਉਹਨੇ ਸਪਲਾਈ ਬਹੁਤ ਜ਼ਿਆਦਾ ਵਧਾ ਦਿੱਤੀ। ਤਾਂ ਹੁਣ ਤੁਹਾਨੂੰ ਹੁੰਦਾ ਕੀ ਹੈਗਾ ਇਹਦੇ ਵਿੱਚ ਨਾ ਕਿ ਜਿਸ ਫੋਨ ਤੇ ਤੁਸੀਂ ਅੱਜ ਇਹ ਵੀਡੀਓ ਦੇਖ ਰਹੇ ਹੋ, ਤਾਂ ਇਹ ਫੋਨ ਅੱਜ ਤੋਂ ਆਪਾਂ ਪੰਜ ਸਾਲ ਪਹਿਲਾਂ, ਸੱਤ ਸਾਲ ਪਹਿਲਾਂ ਲੈ ਕੇ ਚੱਲੀਏ, ਤਾਂ ਅੱਜ ਦੇ ਇਹ ਦੁੱਗਣੇ ਜਾਂ ਤਿੱਗਣੇ ਰੇਟ ਦੇ ਵਿੱਚ ਤੁਹਾਨੂੰ ਮਿਲਣਾ ਸੀ। ਬਟ ਅੱਜ ਦੇ ਜੋ ਤੁਹਾਨੂੰ ਫੋਨ, ਤੁਹਾਡੇ ਫੋਨ ਨੇ ਪੰਦਰਾਂ ਸੋਲਾਂ ਹਜ਼ਾਰ ਦੇ ਵਿੱਚ ਤੁਹਾਨੂੰ ਅੱਠ ਜੀ ਬੀ ਰੈਮ ਮਿਲ ਜਾਂਦੀ ਹੈ, ਜੋ ਆਪਾਂ ਪੰਜ ਛੇ ਸਾਲ ਪਹਿਲਾਂ ਨਹੀਂ ਸੋਚ ਸਕਦੇ ਸੀਗੇ। ਤਾਂ ਜਦੋਂ ਤੁਹਾਡੇ ਲਈ ਸਪਲਾਈ ਵਧਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉੱਥੇ ਕੰਪੀਟੀਸ਼ਨ ਅਰਾਈਜ਼ ਹੁੰਦਾ ਹੈ। ਕੰਪੀਟੀਸ਼ਨ ਅਰਾਈਜ਼ ਹੋਣ ਦੇ ਨਾਲ ਰੇਟਸ ਵੀ ਡਾਊਨ ਜਾਂਦੇ ਆ, ਵੈਲਿਊ ਵੀ ਡਾਊਨ ਜਾਂਦੀ ਹੈ। ਤੇ ਉੱਥੇ ਜੋ ਜ਼ਿਆਦਾ ਚੀਜ਼ਾਂ ਜਦੋਂ ਇੱਕਦਮ ਹੋ ਜਾਣ, ਤਾਂ ਫਿਰ ਜਿੱਦਾਂ ਆਪਾਂ ਵੀਡੀਓਜ਼ ਦੇਖਦੇ ਹਾਂ ਕੈਨੇਡਾ ਦੀਆਂ ਕਿ ਉਹ ਲੰਬੀਆਂ ਲੰਬੀਆਂ ਲਾਈਨਾਂ ਇੱਕ ਵੇਟਰ ਦੀ ਜੌਬ ਲਈ ਲੱਗਦੀਆਂ ਨੇ, ਉਹ ਅਸਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਫਿਰ ਉੱਥੇ ਜੋ EMPLOYER ਨੇ ਉਹ ਵੀ ਦੇਖਦੇ ਆ ਵੀ ਕਿਹੜੀ ਚੀਜ਼ ਸਾਨੂੰ ਬੈਸਟ ਮਿਲ ਜੇ ਤੇ ਸਸਤੇ ਤੇ ਮਿਲ ਮਿਲ ਜੇ। ਜੇ ਤੁਹਾਨੂੰ ਉੱਥੇ ਖਾਣ ਦੇ ਲਈ ਪੈਸੇ ਨਹੀਂ ਬਣ ਰਹੇ, ਤਾਂ ਤੁਸੀਂ ਓਬਵੀਅਸਲੀ ਕਹੋਗੇ ਯਾਰ ਵੀ ਇਹਨੂੰ ਅਗਰ ਤੁਸੀਂ ਘੰਟੇ ਦੇ ਪੰਜ ਡਾਲਰ ਦੇ ਰਹੇ ਹੋ, ਮੈਨੂੰ ਯਾਰ ਦੋ ਦੇ ਦਿਓ, ਠੀਕ ਹੈ। ਇੱਥੇ ਜੇ ਮੈਨੂੰ ਦੋ ਦਿਨ ਦੇ ਵਿੱਚ ਮੈਂ ਦਸ ਡਾਲਰ ਕਮਾ ਰਿਹਾ, ਤਾਂ ਮੈਂ ਇੱਥੇ ਜੇ ਮੈਨੂੰ ਕੁਝ ਵੀ ਨਹੀਂ ਮਿਲ ਰਿਹਾ ਤਾਂ ਮੈਂ ਪੰਜ ਡਾਲਰ ਕਮਾ ਕੇ ਵੀ ਇੱਥੇ ਆਪਣਾ ਗੁਜ਼ਾਰਾ ਜਿਹੜਾ ਉਹ ਕਰ ਸਕਦਾ ਹਾਂ, ਠੀਕ ਹੈ ਜੀ।
ਦੂਸਰਾ ਕ੍ਰਾਈਸਿਸ ਕਿਉਂ ਹੋਇਆਗਾ, ਫੇਸ ਕਰਨਾ ਪੈ ਰਿਹਾ ਕਿ ਦਸਵੀਂ ਕਰਨ ਤੋਂ ਬਾਅਦ, ਪਲੱਸ ਟੂ ਕਰਨ ਤੋਂ ਬਾਅਦ ਸਿੱਧਾ ਡ੍ਰੀਮ ਕੀ ਸੀ ਜੀ? ਕੈਨੇਡਾ। ਸਿੱਧਾ ਡ੍ਰੀਮ ਕੀ ਸੀ? ਕੈਨੇਡਾ। ਆਈਲੈਟਸ ਇੰਸਟੀਚਿਊਟ ਭਰੇ ਤੇ ਉੱਥੋਂ ਕੈਨੇਡਾ। ਹੁਣ ਦਸਵੀਂ ਪਲੱਸ ਟੂ ਨੇ ਤੁਹਾਡੀ ਜੋ ਐਜੂਕੇਸ਼ਨ ਹੈ, ਉਹਨੇ ਤੁਹਾਨੂੰ ਕੋਈ ਸਕਿੱਲ ਨਹੀਂ ਦਿੱਤੀ, ਨਾ ਹੀ ਤੁਹਾਡੇ ਕੋਲ ਤੁਹਾਡੇ ਜੋ ਸਬਜੈਕਟਸ ਨੇ ਉਹ ਇੰਨੇ ਕਲੀਅਰ ਨੇਗੇ, ਠੀਕ ਹੈ। ਆਈਲੈਟਸ ਇੰਸਟੀਚਿਊਟ ਸੀ ਜਿਹੜੇ, ਉਹਨਾਂ ਦੇ ਲਿੰਕ ਹੁੰਦੇ ਸੀ ਯੂਨੀਵਰਸਿਟੀਜ਼ ਦੇ ਨਾਲ। ਤੁਹਾਡਾ ਆਈਲੈਟਸ ਬੈਂਡ ਹੈ ਜਿਹੜਾ, ਉਹ ਇੱਕ ਵਾਰ ਕਲੀਅਰ ਹੋਇਆ, I think score ਹੁੰਦੇ ਨੇ, ਇੱਕ ਬੈਂਡ ਹੁੰਦੇ ਨੇ,
ਸਕੋਰ ਹੁੰਦੇ, ਬੈਂਡ ਵੀ ਹੁੰਦੇ ਆ, ਸਕੋਰ ਵੀ ਹੁੰਦੇ ਆ।
ਹਾਂ, ਸਕੋਰ ਬੈਂਡ ਜੋ ਵੀ ਹੁੰਦੇ ਆ, ਤਾਂ ਇੱਕ ਵਾਰ ਜੇ ਤੁਹਾਡੇ ਉਹ ਕਲੀਅਰ ਹੋਏ, ਠੀਕ ਹੈ, ਤਾਂ ਫਿਰ ਸਿੱਧਾ ਕੀ ਹੈ, ਤੁਸੀਂ ਕੈਨੇਡਾ ਜਾਓਗੇ। ਇਹ ਵੀ ਦੇ ਵਿੱਚ ਇਹ ਵੀ ਮਸਲਾ ਵੀ ਵੀ ਨਹੀਂ ਹੈ ਵੀ ਤੁਸੀਂ ਇੰਗਲਿਸ਼ ਦੇ ਵਿੱਚ ਓਨੇ ਪ੍ਰੋਫੀਸ਼ੀਐਂਟ ਹੋਗੇ, ਤੁਸੀਂ ਉਹਨਾਂ ਦੀ ਲੈਂਗੁਏਜ ਜਿਹੜੀ ਉਹਨਾਂ ਦੇ ਵਾਂਗ ਬੋਲ ਸਕਦੇ ਹੋ ਬੋਲ ਸਕਦੇ ਹੋਗੇ, ਠੀਕ ਹੈ। ਐਕਸੈਂਟ ਚੇਂਜ ਜਿਹੜਾ ਉਹ ਤੁਹਾਡਾ ਉਹ ਉਦਾਂ ਦਾ ਵੀ ਚੇਂਜ ਵੀ ਨਹੀਂ ਹੁੰਦਾ। ਤੁਹਾਨੂੰ ਮਾੜੀ ਮੋਟੀ ਆਉਣੀ ਸ਼ੁਰੂ ਹੋਈ, ਛੇ ਸਾਢੇ ਛੇ ਆਏ, ਚਲੋ ਕੈਨੇਡਾ, ਠੀਕ ਹੈ ਜੀ। ਹੁਣ ਨਾ ਤੁਹਾਡੇ ਕੋਲ ਕੋਈ ਸਕਿੱਲ ਹੈ, ਨਾ ਤੁਸੀਂ ਉਹਨਾਂ ਦੇ ਕਲਚਰ 'ਚ ਮੈਚ ਹੁੰਦੇ ਹੋ, ਠੀਕ ਹੈ ਜੀ, ਨਾ ਹੀ ਤੁਹਾਡੇ ਲਈ ਉਹਨਾਂ ਜਿਹੀ ਪ੍ਰੋਫੀਸ਼ੀਐਂਸੀ ਹੈਗੀ। ਤਾਂ ਫਿਰ ਤੁਸੀਂ ਉੱਥੇ ਸਟੂਡੈਂਟ ਬੇਸਿਸ ਤੇ ਜਾਂਦੇ ਹੋਗੇ ਤਾਂ ਲੇਬਰ ਵਾਲੇ ਕੰਮਾਂ 'ਚ ਪੈਂਦੇ ਹੋ, ਵੇਟਰ ਵਾਲੇ ਕੰਮਾਂ 'ਚ ਪੈਂਦੇ ਹੋ, ਜਿੱਥੇ ਸਕਿੱਲ ਦੀ ਜ਼ਰੂਰਤ ਨਹੀਂ ਹੁੰਦੀ। ਤਾਂ ਉਹਨਾਂ ਦੀ ਲੇਬਰ ਬਹੁਤ ਜ਼ਿਆਦਾ ਉਹਨਾਂ ਕੋਲ। ਹੁਣ ਇਹਨੂੰ ਮੈਂ ਕੰਪੇਅਰ ਕਰਾਂ ਪੰਜਾਬ ਦੇ ਵਿੱਚ ਜੋ ਤੁਹਾਡੇ ਕੋਲ ਅਦਰ ਸਟੇਟਸ ਤੋਂ, ਜਿਵੇਂ ਯੂਪੀ ਬਿਹਾਰ ਤੋਂ ਮਜ਼ਦੂਰ ਆਉਂਦੇ ਨੇ, ਉਹਨਾਂ ਨਾਲ ਕੰਪੇਅਰ ਕਰਾਂ, ਜੇ ਅਗਰ ਉਹਨਾਂ ਕੋਲ ਸਕਿੱਲ ਨਹੀਂ ਹੈ ਤਾਂ ਉਹ ਭਰਮਾਰ ਹੋ ਜਾਂਦੀ ਹੈ, ਤਾਂ ਓਬਵੀਅਸਲੀ ਫਿਰ ਭਾਈ ਤੁਹਾਡੇ ਜੋ ਲੋਕਲ ਮਜ਼ਦੂਰ ਆ ਉਹਨਾਂ ਨੂੰ ਕੌਣ ਪੁੱਛੇਗਾ? ਹੁੰਦਾ ਨਾ, ਆਪਣੇ ਜੱਟਾਂ ਦੇ ਵਿੱਚ ਆਮ ਹੀ ਹੁੰਦੀ ਹੈ ਇਹ ਚੀਜ਼। ਤਾਂ ਇਹਨਾਂ ਚੀਜ਼ਾਂ ਕਰਕੇ ਹਾਊਸਿੰਗ ਕ੍ਰਾਈਸਿਸ ਹੋ ਗਿਆ, ਠੀਕ ਹੈ ਜੀ, ਤੁਹਾਡੇ ਜੋ ਪੇਰੋਲਸ ਨੇ ਉਹਨਾਂ ਦਾ ਘੱਟ ਹੋਣਾ ਹੋ ਗਿਆ ਤੇ ਲੇਬਰ ਦੀ ਜ਼ਿਆਦਾ ਡਿਮਾਂਡ ਹੋਣ ਕਰਕੇ ਜਿਹੜੇ ਦੂਸਰੇ ਏਰੀਆਜ਼ ਨੇ, ਜਿਵੇਂ ਕਿ ਤੁਹਾਡਾ ਰਹਿਣ ਸਹਿਣ ਦਾ ਤੇ ਉਸ ਤੋਂ ਇਲਾਵਾ ਖਾਣ ਪੀਣ ਦਾ, ਇਹਨਾਂ ਸਾਰੀਆਂ ਚੀਜ਼ਾਂ ਤੇ ਇਫੈਕਟ ਪਿਆ ਹੈਗਾ। ਹੁਣ ਇਹਨਾਂ ਦੇ ਇਫੈਕਟ ਪੈ ਰਿਹਾ ਤਾਂ ਸਟੱਡੀ ਤੇ ਵੀ ਇਫੈਕਟ ਪੈ ਰਿਹਾ ਹੈਗਾ। ਹੁਣ ਇਹ ਸਾਰੇ ਦਾ ਦੋਸ਼ ਹੈ ਜਿਹੜਾ ਦੂਸਰਾ ਵੱਡਾ ਫੈਕਟਰ ਕੈਨੇਡਾ ਦੀ ਇਕਨੋਮੀ ਹੈ, ਜੋ ਅੱਜ ਦੇ ਟਾਈਮ ਕੀਤਾ ਜਾ ਕਿਹਾ ਜਾ ਰਿਹਾ ਕਿ ਉਹ ਕਾਫੀ ਜ਼ਿਆਦਾ ਸਟ੍ਰਿਕਟਨੈਸ ਦੇ ਵਿੱਚ ਆ ਚੁੱਕੀ ਹੈ ਤੇ ਕੈਨੇਡਾ ਜਿਹੜਾ ਉਹ ਫੋਰਨ ਸਟੂਡੈਂਟਸ ਨੂੰ ਬਲੇਮ ਕਰ ਰਿਹਾ ਇਹਦੇ ਲਈ ਕਿ ਫੋਰਨ ਸਟੂਡੈਂਟਸ ਦੇ ਨਾਲ ਹੈ ਭਾਈ ਜਿਹੜੀ ਸਾਡੀ ਇਕਨੋਮੀ ਉਹ ਡਾਊਨ ਜਾਣੀ ਸ਼ੁਰੂ ਹੋਈ ਹੈ, ਕਿਉਂਕਿ ਸਾਡੇ ਲਈ ਕਾਫੀ ਜ਼ਿਆਦਾ ਬੱਚੇ ਜਿਹੜੇ ਉਹ ਆ ਚੁੱਕੇ ਨੇ, ਠੀਕ ਹੈ ਜੀ। ਤਾਂ ਫਿਰ ਕੈਨੇਡਾ ਨੇ ਆਪਣੀਆਂ ਭਾਈ ਪਾਲਿਸੀਜ਼ ਵੀ ਉੱਦਾਂ ਦੀਆਂ ਲਿਆਂਦੀਆਂ ਨੇ ਕਿ ਅਸੀਂ ਫੋਰਨ ਸਟੂਡੈਂਟਸ ਨੂੰ ਕੱਟ ਕਰਨਾ। ਦੋ ਹਜ਼ਾਰ ਚੌਵੀ ਦੇ ਵਿੱਚ ਹੀ ਬਹੁਤ ਜ਼ਿਆਦਾ ਡੇਂਜਰਸ ਪਾਲਿਸੀਜ਼ ਨੇ ਜੋ ਇਮੀਗ੍ਰੇਸ਼ਨ ਨਾਲ ਸੰਬੰਧਿਤ ਆਈਆਂ ਨੇ, ਜਿਵੇਂ ਤੁਹਾਡਾ ਟੂ ਇਅਰ ਕੈਪ ਹੋ ਗਿਆ, ਉਹ ਅਨਾਉਂਸ ਕੀਤਾ ਗਿਆ ਹੈਗਾ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਡਾ ਇੱਕ ਪ੍ਰੋਗਰਾਮ ਹੁੰਦਾ ਪੀ ਜੀ ਡਬਲਿਊ ਪੀ ਦਾ, ਪੀ ਜੀ ਡਬਲਿਊ ਪੀ ਦਾ, ਜੋ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੈਗਾ, ਇਹ ਵੀ ਇਹਨਾਂ ਨੇ ਰਿਡਿਊਸ ਕਰਨਾ ਸ਼ੁਰੂ ਕਰ ਦਿੱਤਾ। ਇਹਦੇ ਨਾਲ ਸਿੱਧੇ ਤੌਰ ਤੇ ਜੋ ਤੁਹਾਡੇ ਪੈਂਤੀ ਪਰਸੈਂਟ ਤੱਕ ਦੇ ਸਟੂਡੈਂਟਸ ਨੇ ਉਹ ਸਲੈਸ਼ ਆਊਟ ਕਰ ਦਿੱਤੇ ਗਏ, ਭਈ ਇਹਨਾਂ ਨੂੰ ਇਹ ਵਰਕ ਪਰਮਿਟ ਹੈ ਜਿਹੜਾ ਉਹ ਮਿਲੇਗਾ ਹੀ ਮਿਲੇਗਾ ਨਹੀਂ, ਠੀਕ ਹੈ। ਹੁਣ ਚਾਹੇ ਤੁਸੀਂ ਤਿੰਨ ਸਾਲ ਪਹਿਲਾਂ ਪਹਿਲਾਂ ਕੈਨੇਡਾ ਗਏ ਹੋਵੋਗੇ, ਚਾਹੇ ਦੋ ਸਾਲ ਪਹਿਲਾਂ ਗਏ ਹੋ, ਚਾਹੇ ਮਹੀਨਾ ਪਹਿਲਾਂ ਗਏ ਹੋਵੋਗੇ, ਠੀਕ ਹੈ, ਉਹਨਾਂ ਦਾ ਸਾਰਿਆਂ ਦਾ ਵਿੱਚ ਕੈਟਾਗਰੀ ਦੇ ਵਿੱਚ ਆਏਗਾ, ਕਿਉਂਕਿ ਉਹ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੈਗਾ, ਉਹ ਨਹੀਂ ਮਿਲੇਗਾ। ਦੂਸਰੀ ਚੀਜ਼, ਹੁਣ ਕੈਨੇਡਾ ਦੇ ਵਿੱਚ ਇੱਕ ਕੀ ਹੁੰਦਾ ਹੈਗਾ ਕਿ ਜੋ ਸਟੇਟਸ ਨੇ ਹੈਗੀਆਂ ਉਹ ਪ੍ਰੈਫਰ ਕਰਦੇ ਹੁੰਦੇ ਨੇ ਕਿ ਅਸੀਂ ਕੁਛ ਆਹ ਨਾਮ ਭੇਜ ਰਹੇ ਹਾਂ ਜੀ, ਇਹਨਾਂ ਨੂੰ ਤੁਸੀਂ ਪੀਆਰ ਦੇ ਦੇਵੋ, ਪਰਮਾਨੈਂਟ ਰੈਜ਼ੀਡੈਂਸੀ ਜਿਹੜੀ ਉਹ ਦੇ ਦੇਵੋ, ਇਹ ਸਾਡੇ ਲਈ ਪ੍ਰੈਫਰੇਬਲ ਨੇ ਕਿਉਂਕਿ ਇਹਨਾਂ ਕੋਲ ਸਕਿੱਲਸ ਹੈਗੀਆਂ ਨੇ, ਇਹ ਸਾਨੂੰ ਕੰਮ ਦੇਣਗੇ। ਤੇ ਉਹ ਵੀ ਕੈਨੇਡਾ ਨੇ ਰਿਡਿਊਸ ਕਰ ਦਿੱਤੀਆਂ ਨੇ, ਠੀਕ ਹੈ ਜੀ। ਉਹ ਪੀਆਰ ਹੈ ਜਿਹੜੀ ਤੁਹਾਡੀ ਨੋਮੀਨੇਸ਼ਨ ਦੇ ਆਧਾਰ ਤੇ ਮਿਲਣੀ ਸੀ, ਉਹ 'ਚ ਵੀ ਪੱਚੀ ਪਰਸੈਂਟ ਦਾ ਕੱਟ ਹੈ ਜਿਹੜਾ ਉਹ ਕਰ ਦਿੱਤਾ ਗਿਆ।
ਸਾਰਾ ਮਸਲਾ ਕੀ ਹੈ ਕੈਨੇਡਾ ਦਾ ਕਿ ਫੋਰਨ ਇਮੀਗ੍ਰੇਸ਼ਨ ਹੈ, ਜੋ ਫੋਰਨ ਸਟੂਡੈਂਟਸ ਨੇ ਉਹਨਾਂ ਦੀ ਪੀਆਰ ਰਿਡਿਊਸ ਕੀਤੀ ਜਾਵੇ, ਠੀਕ। ਸੋ ਕੈਨੇਡਾ ਸਟ੍ਰਿਕਟ ਹੁੰਦਾ ਜਾ ਰਿਹਾ, ਆਪਣੀ ਇਕਨੋਮੀ ਨੂੰ ਬਚਾਉਣ ਦੇ ਲਈ ਸਟ੍ਰਿਕਟ ਹੁੰਦਾ ਜਾ ਰਿਹਾ ਹੈ। ਤੇ ਇੰਡੀਆ ਦੇ ਜੋ ਬੱਚੇ ਸੁਪਨੇ ਲੈ ਕੇ ਗਏ ਸੀਗੇ, ਮਹਿੰਗੀਆਂ ਕਾਰਾਂ ਦੇ ਸੁਪਨੇ ਲੈ ਕੇ ਗਏ ਸੀ, ਸਨੋ ਪੈਣ ਦੇ ਸੁਪਨੇ ਲੈ ਕੇ ਗਏ ਸੀ, ਠੀਕ ਹੈ ਜੀ। ਇਸ ਤੋਂ ਇਲਾਵਾ ਉਹ ਜਦੋਂ ਦੇਖਦੇ ਸੀ ਮੇਰਾ ਦੋਸਤ ਉੱਥੇ ਬੈਠਾ, ਮੈਂ ਕਿਉਂ ਨਹੀਂ ਬੈਠਾ ਉੱਥੇ, ਇਹ ਸਾਰੀਆਂ ਚੀਜ਼ਾਂ ਜਦੋਂ ਲੈ ਕੇ ਗਏ ਸੀ, ਉਹ ਅਨਸਕਿਲਡ ਗਏ ਸੀਗੇ, ਠੀਕ ਹੈ ਜੀ। ਉਹ ਨਿਆਣਪੁਣੇ ਦੇ ਵਿੱਚ ਗਏ ਸੀ ਤੇ ਉਹ ਜਾਣਾ ਕੋਈ ਸੌਖਾ ਨਹੀਂ ਹੈਗਾ, ਠੀਕ ਹੈ। ਜੇ ਤੁਸੀਂ ਗਏ ਹੋ ਇੱਥੋਂ ਤਾਂ ਉਹ ਤੇ ਸਟਾਰਟਿੰਗ ਦੇ ਵਿੱਚ ਜਿੱਥੇ ਤੱਕ ਮੇਰਾ ਧਿਆਨ ਹੈ ਤਾਂ ਉਦੋਂ ਚੌਦਾਂ ਪੰਦਰਾਂ ਲੱਖ ਹੈ ਜਿਹੜਾ ਉਹ ਇਨਵੈਸਟ ਹੁੰਦਾ ਸੀ ਇਹਦੇ ਵਿੱਚ ਵੀ ਉਹ ਲੱਗਦਾ ਸੀਗਾ, ਉਹ ਵੱਧ ਕੇ ਸਤਾਰਾਂ ਅਠਾਰਾਂ ਲੱਖ ਹੋ ਗਿਆ ਸੀ। ਫਿਰ ਇੱਕ ਤੁਹਾਡੀ ਆਈ ਜੀ ਆਈ ਸੀ ਫੀਸ ਹੈ ਜਿਹੜੀ ਉਹ ਵੀ ਵਧਾ ਦਿੱਤੀ ਗਈ ਸੀ। ਤਾਂ ਹੁਣ ਕੈਨੇਡਾ ਜਾਣ ਦਾ ਤੁਹਾਡਾ ਵੀਹ ਬਾਈ ਲੱਖ ਦਾ ਖਰਚਾ ਬੜਾ ਆਰਾਮ ਨਾਲ ਆ ਜਾਂਦਾ ਹੁੰਦਾ ਸੀ। ਅੱਜ ਦੇ ਟਾਈਮ ਦਾ ਮੈਨੂੰ ਨਹੀਂ ਪਤਾ, ਉਸ ਟਾਈਮ ਤੇ ਬੜਾ ਆਰਾਮ ਨਾਲ ਇੰਨਾ ਖਰਚਾ ਆ ਜਾਂਦਾ ਹੁੰਦਾ ਸੀ, ਠੀਕ ਹੈ ਜੀ। ਤਾਂ ਫਿਰ ਉਹ ਆਪਣੇ ਯਾਰ ਆਪਣਾ ਐਡਾ ਵਿੱਡ ਨਹੀਂ ਹੁੰਦੇ ਕਿ ਵੀਹ ਬਾਈ ਲੱਖ ਹੈ ਜਿਹੜਾ ਉਹ ਆਮ ਪਿਆ ਹੋਵੇ ਆਮ ਘਰਾਂ ਦੇ ਵਿੱਚ, ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਸਾਰੇ ਹੀ ਉੱਠ ਕੇ ਤੁਰ ਪਏ ਸੀ। ਤਾਂ ਇਨਵੈਸਟਮੈਂਟ ਬਹੁਤ ਵੱਡੀ ਹੈ, ਬਹੁਤ ਜ਼ਿਆਦਾ ਜਿਹੜਾ ਖਰਚਾ ਉਹ ਇਹਦੇ ਵਿੱਚ ਕੀਤਾ ਹੋਇਆ ਹੈਗਾ, ਠੀਕ ਹੈ। ਦੂਸਰਾ ਐਸਪੈਕਟ, ਹੁਣ ਮੈਨੂੰ ਬੱਚੇ ਕੀ ਆਖਦੇ ਨੇ ਕਿ ਜੀ ਅਸੀਂ ਆਪਣੇ ਘਰ ਦੇ ਮਨਾ ਲਏ ਨੇ, ਘਰਦਿਆਂ ਨੇ ਤਾਂ ਮੰਨਣਾ ਹੀ ਆ, ਤੁਹਾਨੂੰ ਭੁੱਖੇ ਮਰਦਾ ਥੋੜ੍ਹਾ ਦੇਖਣਗੇ ਉਹ, ਫਿਰ ਉਹ ਚਾਹੇ ਆਪਦਾ ਗਲ ਘੋਟ ਕੇ ਤੁਹਾਨੂੰ ਉਹਨਾਂ ਨੇ ਭੇਜਿਆਗਾ ਉੱਥੇ, ਉਹ ਨਹੀਂ ਦੇਖ ਸਕਦੇ ਹੁੰਦੇ ਇਹ ਚੀਜ਼। ਅਸੀਂ ਮਨਾ ਲਿਆ ਜੀ, ਅਸੀਂ ਰਿਟਰਨ ਕਰਨਾ ਹੈਗਾ। ਪੰਜਾਬ ਸਰਕਾਰ ਹੈ ਜੋ ਜੌਬਸ ਦੇ ਰਹੀ ਹੈ, ਠੀਕ ਹੈ ਦੇ ਰਹੀ ਹੈਗੀ, ਤੇ ਅਸੀਂ ਆ ਕੇ ਤਿਆਰੀ ਕਰਨੀ ਹੈ। ਤੁਸੀਂ ਸਾਨੂੰ ਇਹ ਦੱਸੋ ਅਸੀਂ ਕਿਹੜੇ ਐਗਜ਼ਾਮ ਦੀ ਤਿਆਰੀ ਕਰੀਏ, ਸਾਨੂੰ ਕਿਹੜਾ ਆਨਲਾਈਨ ਕੋਰਸ ਹੈ ਜਿਹੜਾ ਤੁਸੀਂ ਦਿਓਗੇ, ਅਸੀਂ ਕੈਨੇਡਾ ਦੇ ਵਿੱਚ ਬੈਠ ਕੇ ਹੀ ਕਲਾਸਾਂ ਸ਼ੁਰੂ ਕਰ ਲੈਂਦੇ ਹਾਂ, ਇੱਥੇ ਆ ਕੇ ਅਸੀਂ ਤੁਹਾਨੂੰ ਜੁਆਇਨ ਕਰ ਲਾਂਗੇ, ਠੀਕ ਹੈ। ਠੀਕ ਹੈ ਯਾਰ, ਜੁਆਇਨ ਕਰੋਗੇ, ਮੇਰੇ ਕੋਲ ਆਉਂਗੇ, ਮੈਨੂੰ ਚਾਰ ਪੈਸੇ ਦਿਓਗੇ, ਮੈਨੂੰ ਕੋਈ ਉਹ ਮਾੜੇ ਨਹੀਂ ਹੈਗੇ, ਬਟ ਮੈਂ ਤੁਹਾਨੂੰ ਸਹੀ ਰਾਏ ਦੇਵਾਂਗਾ ਇਸ ਐਸਪੈਕਟ ਦੇ ਵਿੱਚ। ਹੁਣ ਜਿਹੜੇ ਸੁਪਨੇ ਲੈ ਕੇ ਤੁਸੀਂ ਕੈਨੇਡਾ ਬੈਠੇ ਹੋਗੇ ਵੀ ਐਡਾ ਤਕੜਾ ਲਾਈਫ ਸਟਾਈਲ ਹੈ, ਇੰਨਾ ਸਾਰਾ ਕੁਝ ਹੋ ਰਿਹਾ ਹੈਗਾ, ਉਹੀ ਸੁਪਨੇ ਜਿਹੜੇ ਤੁਸੀਂ ਉੱਥੇ ਬੈਠ ਕੇ ਹੁਣ ਪੰਜਾਬ ਦੇ ਲਈ ਸਜਾ ਰਹੇ ਹੋਗੇ ਕਿ ਭਈ ਗਵਰਨਮੈਂਟ ਜੌਬਸ ਨੇਗੀਆਂ, ਠੀਕ ਹੈ ਜੀ, ਆਹ ਅਕੈਡਮੀ ਨੇ ਇੰਨੇ ਸਟੂਡੈਂਟ ਲਗਵਾ ਦਿੱਤੇ, ਆਹ ਅਕੈਡਮੀ ਨੇ ਇੰਨੇ ਸਟੂਡੈਂਟ ਲਗਵਾ ਦਿੱਤੇ, ਆਹ ਬੰਦਾ ਪੁਲਿਸ ਦੇ ਵਿੱਚ ਲੱਗ ਗਿਆ, ਆਹ ਇੱਥੇ ਲੱਗ ਗਿਆ। ਇਹੀ ਤੁਹਾਡੀ ਜੋ ਮੈਂਟੈਲਿਟੀ ਹੈ ਕੈਨੇਡਾ ਜਾਣ ਵੇਲੇ ਸੀ, ਇਹੀ ਮੈਂਟੈਲਿਟੀ ਹੁਣ ਤੁਹਾਡੀ ਪੰਜਾਬ ਆਉਣ ਦੀ ਹੈ। ਉਹੀ ਮਾਈਂਡਸੈਟ ਕੰਮ ਕਰ ਰਿਹਾ ਜੋ ਤੁਹਾਨੂੰ ਪਹਿਲਾਂ ਕੈਨੇਡਾ ਭਜਾਉਣਾ ਚਾਹੁੰਦਾ ਸੀ, ਹੁਣ ਉਹ ਕੰਮ ਕਰ ਰਿਹਾ ਨਹੀਂ ਨਹੀਂ ਯਾਰ ਪੰਜਾਬ ਚੱਲੋ। ਮਾਈਂਡ ਦਾ ਕੀ ਕੰਮ ਹੁੰਦਾ ਨਾ, ਥੋੜ੍ਹੀ ਜਿਹੀ ਵੀ ਉਹਨੂੰ ਕਿਤੇ ਕਸਮ ਕਸ ਆ ਗਈ, ਥੋੜ੍ਹੀ ਜਿਹੀ ਵੀ ਟੈਨਸ਼ਨ ਜਨਰੇਟ ਹੁੰਦੀ ਹੈ ਤਾਂ ਮਾਈਂਡ ਉੱਥੋਂ ਭੱਜਦਾ ਹੁੰਦਾ ਹੈਗਾ, ਉਹ ਬੜਾ ਭੱਜਣ ਦੀ ਕੋਸ਼ਿਸ਼ ਕਰਦਾ। ਪੰਜਾਬ ਆਉਣਾ ਚਾਹੁੰਦੇ ਹੋ ਤੁਸੀਂ, ਗਵਰਨਮੈਂਟ ਐਗਜ਼ਾਮਸ ਦੀ ਤਿਆਰੀ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਗਵਰਨਮੈਂਟ ਜੌਬਸ ਪੰਜਾਬ ਦੇ ਵਿੱਚ ਮਿਲ ਰਹੀਆਂ ਨੇ, ਮਿਲਦੀਆਂ ਵੀ ਰਹਿਣਗੀਆਂ ਜਿੰਨਾ ਟਾਈਮ I think ਆਪ ਸਰਕਾਰ ਹੈਗੀ, ਠੀਕ ਹੈ, ਉਹ ਪੋਸੀਬਿਲਿਟੀ ਹੈ, ਬਟ ਉਹ ਕੋਈ ਇੰਨਾ ਸੌਖਾ ਰਾਹ ਨਹੀਂ ਹੈ ਜਿੱਦਾਂ ਤੁਸੀਂ ਦੇਖ ਰਹੇ ਹੋਗੇ। ਗਵਰਨਮੈਂਟ ਜੌਬਸ ਜੇ ਮੇਰੇ ਬੱਚੇ ਲੱਗ ਰਹੇ ਨੇ, ਉਹ ਕੋਈ ਫਰੈਸ਼ਰ ਬੱਚਾ ਨਹੀਂ ਲੱਗ ਰਿਹਾ ਜਿਹਨੇ ਤਿੰਨ ਮਹੀਨੇ ਚਾਰ ਮਹੀਨੇ ਤਿਆਰੀ ਕੀਤੀ ਹੈ, ਉਹ ਸਾਲ ਸਾਲ ਦੋ ਦੋ ਸਾਲ ਤੋਂ ਮੇਰੇ ਕੋਲ ਸੀ। ਜਿਹੜੇ ਤੁਸੀਂ ਜੌਬਸ ਤੇ ਲੱਗੇ ਦੇਖ ਰਹੇ ਹੋ, ਉਹਨਾਂ ਤੇ ਲਗਾਤਾਰ ਅਸੀਂ ਇਨਵੈਸਟ ਕੀਤਾ, ਉਹ ਬੱਚਿਆਂ ਨੇ ਮਿਹਨਤ ਕੀਤੀ ਹੈ, ਹਾਰਡ ਵਰਕ ਹੈ ਜਿਹੜਾ ਉਹਨਾਂ ਨੇ ਉਹ ਕੀਤਾ ਹੈਗਾ, ਫਿਰ ਉਹ ਕਿਤੇ ਜੌਬਸ ਦੇ ਵਿੱਚ ਜਾ ਕੇ ਲੱਗੇ ਨੇ। ਤੁਹਾਨੂੰ ਸਿੰਪਲ ਜਿਹਾ ਇੱਕ ਸਟੈਟ ਦੱਸ ਦਿੰਦਾ ਮੈਂ ਜੋ ਅੱਜ ਦੇ ਟਾਈਮ ਦੇ ਵਿੱਚ ਜੌਬਸ ਦੇ ਵਿੱਚ ਚੱਲ ਰਿਹਾ ਹੈਗਾ। ਪੰਜਾਬ ਪੁਲਿਸ ਤੁਹਾਨੂੰ ਪਤਾ ਹੈ ਸਤਾਰਾਂ ਸੌ ਛਿਆਲੀ ਪੋਸਟਾਂ ਨੇ ਦੋ ਹਜ਼ਾਰ ਤੇਈ ਵਿੱਚ ਪੰਜਾਬ ਪੁਲਿਸ ਦੀਆਂ ਆਈਆਂ ਸੀਗੀਆਂ, ਉਹਦੇ ਲਈ ਭਾਈ ਤਿੰਨ ਲੱਖ ਐਪਲੀਕੇਸ਼ਨ ਭਰੀਆਂ ਗਈਆਂ ਸੀ।
ਤੁਸੀਂ ਤਾਂ ਕੈਨੇਡਾ ਬੈਠੇ ਹੋਗੇ, ਤੁਹਾਡਾ ਤਾਂ ਇੱਥੇ ਇਨਵੋਲਵਮੈਂਟ ਨਹੀਂ ਹੈਗੀ। ਤਿੰਨ ਲੱਖ ਐਪਲੀਕੇਸ਼ਨ ਕਿੱਥੋਂ ਭਰੀਆਂ ਗਈਆਂ? ਇਕੱਲੇ ਪੰਜਾਬ ਪੰਜਾਬ ਚੋਂ ਭਰੀਆਂ ਗਈਆਂ ਨੇ ਸਤਾਰਾਂ ਸੌ ਛਿਆਲੀ ਪੋਸਟਾਂ ਦੇ ਲਈ। ਹੁਣ ਜੇ ਮੇਰਾ ਮੈਥ ਸਹੀ ਜਾ ਰਿਹਾ ਹੈਗਾ ਤਾਂ ਇੱਕ ਪੋਸਟ ਦੇ ਲਈ ਲਗਭਗ ਆਪਣੇ ਕੋਲ ਇੱਕ ਸੌ ਸੱਤਰ ਕੈਂਡੀਡੇਟ ਆ ਚੁੱਕੇ ਨੇ। ਤਾਂ ਤੁਸੀਂ ਉਹ ਇੱਕ ਸੌ ਸੱਤਰ ਕੈਂਡੀਡੇਟਸ ਦੇ ਨਾਲ ਬੈਠ ਕੇ ਕੰਪੀਟ ਕਰੋਗੇ ਜੀ ਇੱਕ ਪੋਸਟ ਪ੍ਰਾਪਤ ਕਰਨ ਦੇ ਲਈ। ਕੋਈ ਸਿੰਪਲ ਜਿਹਾ ਇਹਦੇ ਵਿੱਚ ਜ਼ਿਆਦਾ ਫੰਡਾ ਹੈ ਨਹੀਂ ਵੀ ਤੁਸੀਂ ਇਹਨੂੰ ਨਾ ਸਮਝ ਸਕੋ। ਇੱਕ ਪੋਸਟ ਹੈ, ਇੱਕ ਸੌ ਸੱਤਰ ਜਾਣੇ ਉਹਦੇ ਵਿੱਚ ਦੌੜ ਲਗਾ ਰਹੇ ਨੇ, ਤਾਂ ਆਪਣਾ ਲੱਕ ਵੀ ਚੈੱਕ ਕਰ ਲਿਓ ਤੁਸੀਂ ਕਿੰਨਾ ਕੁ ਤੁਹਾਡਾ ਇਹਦੇ ਵਿੱਚ ਜਾਊਗਾ, ਠੀਕ ਹੈ। ਪੀਸੀਐਸ ਦੀ ਵੀ ਮੇਰੇ ਲਈ ਡਿਮਾਂਡ ਆਉਂਦੀ ਹੁੰਦੀ ਹੈ। ਪੀਸੀਐਸ ਦਾ ਕੀ ਕਰੀਏ ਜੀ? ਪੰਜਾਬ ਸਿਵਲ ਸਰਵਿਸ ਦਾ ਡੀਐਸਪੀ ਬਣਨਾ ਸੀ, ਐਸਡੀਐਮ ਬਣਨਾ ਹੈਗਾ। ਪੀਸੀਐਸ ਦੀ ਪੋਸਟ ਹੈ ਜਿਹੜੀ ਹਮੇਸ਼ਾ ਹੀ, ਜਿੰਨਾ ਟਾਈਮ ਮੈਂ ਦੇਖਿਆ, ਮੈਂ ਕਦੇ ਪੰਜਾਬ ਦੀ ਪੋਸਟ, ਦੋ ਵਾਰ ਮੈਂ ਪੀਸੀਐਸ ਦਾ ਪੇਪਰ ਦਿੱਤਾ, ਪੰਜਾਬ ਦੀ ਪੋਸਟ ਕਦੇ ਪੰਜਾਬ ਦੇ ਵਿੱਚ ਅੱਸੀ ਬਿਆਸੀ ਤੋਂ ਉੱਪਰ ਕਦੇ ਪੋਸਟਾਂ ਗਈਆਂ ਨਹੀਂ, ਠੀਕ ਹੈ। ਉਹ ਜੇ ਮੰਨ ਲਈਏ ਐਵਰੇਜ ਮੰਨ ਲਈਏ ਅੱਸੀ ਪੋਸਟਾਂ ਆਉਂਦੀਆਂ ਨੇ, ਤਾਂ ਉਹਨਾਂ ਪੋਸਟਾਂ ਦੇ ਲਈ ਵੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੇਪਰ ਭਰੇ ਜਾਂਦੇ ਹੁੰਦੇ ਨੇਗੇ, ਠੀਕ ਹੈ। ਉਹ ਹਜ਼ਾਰਾਂ ਦੀ ਤਾਦਾਦ ਦੇ ਹਿਸਾਬ ਦੇ ਨਾਲ ਜਿਹੜਾ ਤੁਹਾਡਾ ਪੀਸੀਐਸ ਹੈ ਉਹ ਪੇਪਰ ਵੀ ਬਹੁਤ ਟਫ ਹੈ। ਪੇਪਰ ਤੁਸੀਂ ਦਿਓਗੇ, ਪ੍ਰੀਲਿਮਸ ਕਲੀਅਰ ਕਰੋਗੇ, ਉਸ ਤੋਂ ਬਾਅਦ ਤੁਸੀਂ ਮੇਨਸ ਦੇ ਲਿਖੋਗੇ, ਉਸ ਤੋਂ ਬਾਅਦ ਤੁਸੀਂ ਇੰਟਰਵਿਊ ਦੇ ਵਿੱਚ ਜਾਓਗੇ। ਉਹ ਇੰਨਾ ਤਕੜਾ ਸਿਸਟਮ ਹੈਗਾ, ਉਹਦੇ ਲਈ ਵੀ ਹਜ਼ਾਰਾਂ ਕੈਂਡੀਡੇਟ ਹੈ ਜਿਹੜੇ ਪੇਪਰ ਦੇ ਵਿੱਚ ਬੈਠਦੇ ਨੇ। ਐਸ ਤਹਿਸੀਲਦਾਰ ਦਾ ਐਗਜ਼ਾਮ ਹੋਇਆਗਾ, ਪਟਵਾਰੀ ਦਾ ਐਗਜ਼ਾਮ ਹੋਇਆ ਦੋ ਹਜ਼ਾਰ ਬਾਈ ਦਾ, ਠੀਕ ਹੈ ਜੀ, ਦੋ ਹਜ਼ਾਰ ਵੀਹ ਦੇ ਵਿੱਚ ਵੀ ਹੋਇਆ ਸੀਗਾ ਇਹ, ਦੋ ਹਜ਼ਾਰ ਬਾਈ ਦੇ ਵਿੱਚ ਵੀ ਹੋਇਆ ਸੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ I think ਪਟਵਾਰੀ ਦਾ ਹੋਇਆਗਾ। ਤੇ ਲੋਕ ਬੱਸਾਂ ਭਰ ਭਰ ਜਾਂਦੇ ਸੀ। ਇੱਕ ਰੂਟ ਹੈ ਜਿਹੜਾ ਉਹ ਤੁਹਾਡਾ ਜਿੱਧਰ ਨੂੰ ਪੇਪਰ ਹੁੰਦਾ ਸੀ ਨਾ, ਉਹ ਰੂਟ ਤੇ ਕੋਈ ਨਾਰਮਲ ਸਵਾਰੀ ਚੜ੍ਹ ਹੀ ਨਹੀਂ ਸਕਦੀ ਸੀ। ਪਿਛਲੇ ਜੋ ਤੁਹਾਡੇ ਸੱਤ ਅੱਠ ਸ਼ਹਿਰ ਪਿੱਛੇ ਛੱਡ ਕੇ ਜਿੱਥੋਂ ਬੱਸ ਭਰ ਗਈ, ਉਹ ਬੱਸ ਸਿੱਧੀ ਉਸੇ ਸੈਂਟਰ ਤੇ ਜਾਂਦੀ ਸੀਗੀ। ਇੰਨਾ ਟਾਈਟ ਕੰਪੀਟੀਸ਼ਨ ਹੈਗਾ। ਤੁਸੀਂ ਕੈਨੇਡਾ ਦੇ ਵਿੱਚ ਗਏ ਹੋ, ਆਈਲੈਟਸ ਦੇ ਵਿੱਚ ਮੱਥਾ ਮਾਰਿਆ, ਪੈਸਾ ਇਨਵੈਸਟ ਕੀਤਾ ਹੈਗਾ, ਉਸ ਤੋਂ ਬਾਅਦ ਆ ਕੇ ਤੁਸੀਂ ਅਗਰ ਦੇਖੋ ਵੀ ਤੁਹਾਨੂੰ ਪਲੇਟ ਤੇ ਧਰੀ ਹੋਈ ਸਰਕਾਰੀ ਨੌਕਰੀ ਮਿਲ ਜੂਗੀ, ਉਹ ਐਡਾ ਵੱਡਾ ਹੈ ਨਹੀਂ ਹੈ। ਇੱਥੇ ਆ ਕੇ ਤੁਹਾਨੂੰ ਮੱਥਾ ਮਾਰਨਾ ਪਏਗਾ, ਬੇਸ ਬਣਾਉਣਾ ਪਏਗਾ, ਪੰਜ ਪੰਜ ਛੇ ਛੇ ਘੰਟਿਆਂ ਦੇ ਜੋ ਤੁਹਾਡੀ ਸਟੱਡੀ ਹੈ ਉਹਦਾ ਤੁਹਾਨੂੰ ਟਾਈਮ ਸੈੱਟ ਕਰਨਾ ਪਏਗਾ, ਲਗਾਤਾਰ ਤੁਹਾਨੂੰ ਉਹਦੀ ਪ੍ਰੈਕਟਿਸ ਕਰਨੀ ਪਏਗੀ, ਫਿਰ ਤੁਹਾਡਾ ਬੇਸ ਬਣੇਗਾ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ ਜਾ ਕੇ, ਠੀਕ ਹੈ। ਜੇ ਤੁਸੀਂ ਮਾਈਂਡ ਗ੍ਰਾਸਪਿੰਗ ਤੁਹਾਡਾ ਜ਼ਿਆਦਾ ਹੈਗਾ, ਬਹੁਤ ਵਧੀਆ ਤੁਸੀਂ ਪੜ੍ਹਨ ਦੇ ਵਿੱਚ ਹੈਗੇ ਹੋ, ਫਿਰ ਵੀ ਤੁਹਾਨੂੰ ਦੋ ਤੋਂ ਤਿੰਨ ਮਹੀਨੇ ਤਾਂ ਬੜੇ ਆਰਾਮ ਨਾਲ ਲੱਗਣਗੇ। ਤਿੰਨ ਮਹੀਨੇ ਤਾਂ ਤੁਹਾਡਾ ਸਿਲੇਬਸ ਕਵਰ ਕਰਨ ਤੇ ਹੀ ਲੱਗ ਜਾਂਦੇ ਨੇ। ਪੰਜਾਬ ਦੇ ਪੇਪਰ ਬਹੁਤ ਜ਼ਿਆਦਾ ਵਧੀਆ ਹੁੰਦੇ ਜਾ ਰਹੇ ਨੇ। ਵਧੀਆ ਦਾ ਮਤਲਬ ਇੱਥੇ ਹੈ ਹਾਰਡ ਪੇਪਰ ਹੈ ਜਿਹੜਾ ਉਹ ਪੰਜਾਬ ਦੇ ਹੁੰਦੇ ਜਾ ਰਹੇ ਨੇ ਛੋਟੇ ਲੈਵਲ ਦੇ ਵੀ, ਠੀਕ ਹੈ ਜੀ। ਜੇਲ੍ਹ ਵਾਰਡਨ ਦਾ ਪੇਪਰ ਚੈੱਕ ਕਰ ਲਿਓ, ਸੌਖਾ ਪੇਪਰ ਸੀ, ਬਹੁਤ ਜ਼ਿਆਦਾ ਬੱਚਿਆਂ ਨੇ ਅਟੈਂਪਟ ਕੀਤਾ ਹੈਗਾ, ਬਟ ਇੰਨਾ ਵੀ ਮਾੜਾ ਨਹੀਂ ਸੀ ਵੀ ਇੰਨਾ ਕਹਿ ਦਈਏ ਕਿ ਉਹੀ ਕੋਈ ਪੇਪਰ ਚੱਕ ਕੇ ਪਾ ਦੇਵੇ ਉਹਨੂੰ, ਠੀਕ ਹੈ ਜੀ। ਤਾਂ ਇਹ ਬਹੁਤ ਜ਼ਿਆਦਾ ਟਫ ਕੰਪੀਟੀਸ਼ਨ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਹੁੰਦਾ ਜਾ ਰਿਹਾ ਇਹਨਾਂ ਚੀਜ਼ਾਂ ਨੂੰ ਲੈ ਕੇ। ਦੂਸਰੀ ਚੀਜ਼, ਹੁਣ ਇੱਥੇ ਸਾਰੇ ਸਿਨੈਰੀਓ ਆਪਾਂ ਦੇਖ ਰਹੇ, ਕੈਨੇਡਾ ਦੇ ਇਹ ਹਾਲਾਤ ਨੇ, ਪੰਜਾਬ ਦੇ ਹਾਲਾਤ ਨੇ, ਹੁਣ ਕਰੀਏ ਕੀ? ਤੁਹਾਨੂੰ ਉਹ ਉਹ ਪੁਆਇੰਟ ਤੇ ਆਉਣਾ ਨਾ ਆਪਾਂ, ਹੁਣ ਕਰੀਏ ਕੀ ਯਾਰ, ਫਿਰ ਫਸੇ ਰਹੀਏ, ਬੈਠੇ ਰਹੀਏ। ਚਲੋ, ਕੈਨੇਡਾ ਦੇ ਵਿੱਚ ਜਿੱਥੇ ਤੱਕ ਮੇਰੇ ਧਿਆਨ ਦੇ ਵਿੱਚ ਆਈ ਹੈ ਵੀ ਕੁਝ ਹਜੇ ਅਜਿਹੇ ਪ੍ਰੋਵਿੰਸਸ ਬਾਕੀ ਨੇ ਜੋ ਜ਼ਿਆਦਾ ਪੰਜਾਬੀਆਂ ਨਾਲ ਨਹੀਂ ਭਰੇ ਹੋਏ ਜਾਂ ਜਿੱਥੇ ਜ਼ਿਆਦਾ ਪੰਜਾਬੀਆਂ ਦੇ ਰੀਚ ਨਹੀਂ, ਤੇ ਉਹ ਪ੍ਰੈਫਰ ਵੀ ਕਰਦੇ ਨੇਗੇ ਵੀ ਭਾਈ ਸਾਡੇ ਕੋਲ ਇੱਥੇ ਬੱਚੇ ਆਉਣ ਜਾਂ ਪੜ੍ਹਨ ਤਾਂ ਅਸੀਂ ਉਹਨਾਂ ਨੂੰ ਨੋਮੀਨੇਸ਼ਨ ਦੇ ਸਕਦੇ ਹਾਂ। ਜਿਵੇਂ ਕਿ ਕੁਝ ਨਾਮ ਆਏ ਸੀ ਮੇਰੇ ਲਵੇ, ਮੈਨੀਟੋਬਾ ਤੇ ਅਲਬਰਟਾ, ਮੈਨੀਟੋਬਾ ਮੇਬੀ ਆਈ ਮੈਂ ਸਹੀ ਕਹਿ ਰਿਹਾ ਨੂੰ, ਤੇ ਅਲਬਰਟਾ, ਇਹ ਪ੍ਰੋਵਿੰਸਸ ਦੇ ਨਾਮ ਆਏ ਸੀ। ਜਾਂ ਇਸ ਤੋਂ ਇਲਾਵਾ ਤੁਸੀਂ ਉੱਥੇ ਬੈਠੇ ਹੋ, ਤੁਹਾਨੂੰ ਪਤਾ ਹੋ ਕਿਹੜੇ ਜ਼ਿਆਦਾ ਪ੍ਰੈਫਰ ਕਰ ਰਹੇ ਨੇ, ਉਹਨਾਂ ਤੱਕ ਤੱਕ ਤੁਸੀਂ ਰੀਚ ਕਰ ਸਕਦੇ ਹੋਗੇ, ਠੀਕ ਹੈ। ਦੂਸਰਾ ਐਸਪੈਕਟ, ਜਿਹੜੇ ਸੈਕਟਰਸ ਦੇ ਵਿੱਚ ਡਿਮਾਂਡ ਜ਼ਿਆਦਾ ਹੈਗੀ, ਜਿਹੜੇ ਖੇਤਰਾਂ ਦੇ ਵਿੱਚ ਡਿਮਾਂਡ ਜ਼ਿਆਦਾ ਨਾ ਵੀ ਸਾਨੂੰ ਇੱਥੇ ਜ਼ਿਆਦਾ ਲੇਬਰ ਚਾਹੀਦੀ ਹੈ, ਉਹਨਾਂ ਦੇ ਵਿੱਚ ਕੰਮ ਕਰੋ। ਜਿੰਨਾ ਮੇਰੇ ਧਿਆਨ ਦੇ ਵਿੱਚ ਆਇਆ, ਜਿਹੜੇ ਇੱਥੋਂ ਹੁਣ ਬੱਚੇ ਗਏ ਨੇ ਉਹ I T I ਵਾਲੇ ਕੋਰਸ ਕਰ ਕਰਕੇ ਗਏ ਨੇ, ਕੰਮ ਸਿੱਖ ਕੇ ਗਏ ਨੇ। ਕੋਈ ਇਲੈਕਟ੍ਰੀਸ਼ੀਅਨ ਦਾ ਕੰਮ ਸਿੱਖ ਕੇ ਗਿਆ ਰੀਸੈਂਟ ਦੇ ਵਿੱਚ, ਕੋਈ ਪਲੰਬਰੀ ਦਾ ਕੰਮ ਸਿੱਖ ਕੇ ਗਿਆ, ਕੋਈ I T ਨਾਲ ਕੰਪਿਊਟਰ ਨਾਲ ਰਿਲੇਟਡ ਕੰਮ ਸਿੱਖ ਕੇ ਗਿਆ, ਜਾਂ G N M A N M ਦਾ ਵੀ ਕਾਫੀ ਰੌਲਾ ਪੈਂਦਾ ਰਹਿੰਦਾ ਹੁੰਦਾ ਵੀ ਉਹ ਨਰਸਸ ਦੇ ਲਈ ਭਾਲਦੇ ਹੁੰਦੇ ਨੇ। ਤਾਂ ਇਹਨਾਂ ਸੈਕਟਰਸ ਦੇ ਵਿੱਚ ਜਾਓ, ਨੈਨੀ ਵਾਲੇ ਖੇਤਰ ਹੋ ਗਏ, ਇਹਨਾਂ ਸੈਕਟਰਸ ਦੇ ਵਿੱਚ ਜਾਓ ਜਿੱਥੇ ਤੁਹਾਨੂੰ ਕੰਪੀਟੀਸ਼ਨ ਘੱਟ ਮਿਲੇ, ਜਿੱਥੇ ਤੁਹਾਨੂੰ ਯਾਰ ਤੁਹਾਡੀ ਮਿਹਨਤ ਦਾ ਮੁੱਲ ਵੀ ਮਿਲ ਜਾਵੇ। ਜੇ ਤੁਹਾਡੇ ਲਈ ਹੈ ਨਹੀਂ ਇੱਦਾਂ ਦਾ ਖੇਤਰ, ਤਾਂ ਭਾਈ ਉਹ ਸਕਿੱਲ ਲਓ। ਜੇ ਤੁਸੀਂ ਕਮਾ ਰਹੇ ਹੋਗੇ, ਠੀਕ ਹੈ, ਠੀਕ ਹੈ, ਮੈਨੂੰ ਪਤਾ ਯਾਰ ਤੁਹਾਡੀ ਛੇ ਘੰਟਿਆਂ ਤੋਂ ਵੀ ਘੱਟ ਨੀਂਦ ਹੋ ਰਹੀ ਹੋਣੀ, ਬਟ ਜੇ ਤੁਸੀਂ ਇੱਥੇ ਰਹਿਣਾ ਹੈਗਾ ਤਾਂ ਤੁਹਾਨੂੰ ਉਹਦੇ ਨਾਲ ਰਿਲੇਟਡ ਹੈ ਜਿਹੜਾ ਆਪਣਾ ਭਾਈ ਟਾਈਮ ਮੈਨੇਜ ਕਰਨਾ ਪਊਗਾ, ਆਪਣਾ ਮਾਈਂਡ ਸੈਟ ਹੈ ਕ੍ਰੀਏਟ ਕਰਨਾ ਪਊਗਾ। ਸਕਿੱਲਸ ਤੇ ਮੱਥਾ ਮਾਰੋ, ਸਕਿੱਲ ਜਨਰੇਟ ਕਰੋ ਵੀ ਦੋ ਹੱਥਾਂ ਦੇ ਨਾਲ ਤੁਸੀਂ ਕੋਈ ਚੀਜ਼ ਕਰ ਸਕੋ, ਆਪਣੇ ਬ੍ਰੇਨ ਦੀ ਐਕਟੀਵਿਟੀ ਦੇ ਨਾਲ ਇਦਾਂ ਦੀ ਚੀਜ਼ ਕਰ ਸਕੋ ਜਿਹੜਾ ਕੋਈ ਹੋਰ ਦਸ ਬੰਦੇ ਨਹੀਂ ਕਰ ਸਕਦੇ। ਇਹਨਾਂ ਸਕਿੱਲਸ ਤੇ ਮੱਥਾ ਮਾਰੋ। ਇਹਨਾਂ ਸਕਿੱਲਸ ਤੋਂ ਬਿਨਾਂ ਨਾ ਤਾਂ ਤੁਹਾਨੂੰ ਪੰਜਾਬ ਦੇ ਵਿੱਚ ਕੁਝ ਰੱਖਿਆ ਹੈਗਾ, ਨਾ ਹੀ ਤੁਹਾਨੂੰ ਕੈਨੇਡਾ ਦੇ ਵਿੱਚ ਰੱਖਿਆ। ਜਿੰਨੀ ਸਕਿੱਲ ਜਨਰੇਟ ਕਰੋਗੇ ਓਨਾ ਜ਼ਿਆਦਾ ਤੁਹਾਡਾ ਮੁੱਲ ਪੈਂਦਾ ਜਾਏਗਾ, ਕਿਉਂਕਿ ਪੰਜਾਬ ਦੇ ਵਿੱਚ ਐਗਜ਼ਾਮ ਹੋਣ ਤੋਂ ਬਾਅਦ ਵੀ ਕਹਿੰਦੇ ਵੀ ਤੁਹਾਡਾ ਸਕਿੱਲ ਟੈਸਟ ਹੈ, ਆਓ ਬੈਠੋ ਕੰਪਿਊਟਰ ਤੇ ਦਿਓ ਟੈਸਟ, ਫਿਰ ਤੁਹਾਨੂੰ ਨੌਕਰੀ ਦੇਵਾਂਗੇ। ਸੋ ਸੇਮ ਪ੍ਰੋਸੀਜਰ ਹੈ ਇਹਦਾ, ਠੀਕ ਹੈ ਜੀ, ਕੋਈ ਜ਼ਿਆਦਾ ਇਹਦੇ ਵਿੱਚ ਡਿਫਰੈਂਸ ਹੈ ਨਹੀਂ ਹੈ, ਠੀਕ ਹੈ। ਦੂਸਰੀ ਚੀਜ਼, ਹੁਣ ਜੇ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਆਉਣਾ ਚਾਹੁੰਦੇ ਹੋਗੇ, ਸੌਰੀ ਪੰਜਾਬ ਦੇ ਪੇਪਰਾਂ ਦੇ ਵਿੱਚ ਆਉਣਾ ਚਾਹੁੰਦੇ ਹੋ, ਪੀ ਪੀ ਐਸ ਸੀ ਦੇ ਵਿੱਚ ਆਉਣਾ ਚਾਹੁੰਦੇ ਹੋਗੇ, ਠੀਕ ਹੈ, ਤਾਂ ਇਹ ਠੀਕ ਹੈ, ਏਰੀਆਜ਼ ਬਹੁਤ ਵਧੀਆ ਨੇ, ਵਰਕਆਊਟ ਹੋ ਰਿਹਾ ਚੀਜ਼ਾਂ ਤੇ, ਠੀਕ ਹੈ, ਤੇ ਇੰਪੋਸੀਬਲ ਵੀ ਨਹੀਂ ਹੈਗੀ ਚੀਜ਼ ਵੀ ਤੁਸੀਂ ਕਰ ਹੀ ਨਹੀਂ ਸਕਦੇ। ਕਰਨਾ ਪੋਸੀਬਲ ਹੈ, ਕੁਝ ਵੀ ਚਾਹੋਗੇ ਕਰ ਵੀ ਸਕਦੇ ਹੋ। ਕੈਨੇਡਾ ਦੇ ਵਿੱਚ ਵੀ ਤੁਸੀਂ ਕੁਝ ਕਰ ਚਾਹੋਗੇ ਤਾਂ ਕਰ ਸਕਦੇ ਹੋ, ਬੰਦਾ ਜੋ ਚਾਹੁੰਦਾ ਉਹ ਕਰ ਸਕਦਾ ਹੁੰਦਾ, ਪੋਸੀਬਲ ਹੁੰਦਾ, ਠੀਕ ਹੈ ਜੀ। ਜੇ ਇੱਧਰ ਵੀ ਤੁਸੀਂ ਆਉਣਾ ਚਾਹੁੰਦੇ ਹੋਗੇ, ਜੋ ਬੱਚਿਆਂ ਦਾ ਫਿਰ ਵੀ ਇਹ ਸਟੋਰੀ ਤੋਂ ਬਾਅਦ ਸਾਰਾ ਮਨ ਹੈ ਫਿਰ ਵੀ ਤੁਹਾਡਾ ਇੱਧਰ ਆਉਣ ਦਾ ਹੈਗਾ, ਤਾਂ ਤੁਸੀਂ ਕਰਨਾ ਕੀ ਹੈਗਾ ਕਿ ਜਿੰਨਾ ਟਾਈਮ ਤੁਹਾਡੇ ਕੋਲ ਇੱਥੇ ਹੈ ਓਨੇ ਟਾਈਮ ਦੇ ਵਿੱਚ ਤੁਸੀਂ ਆਪਣੇ ਬੇਸ ਹੈ ਜਿਹੜੇ ਉਹ ਬਣਾਉਣੇ ਸ਼ੁਰੂ ਕਰ ਲਓ ਫ੍ਰੀ ਕੋਰਸਸ ਦੇ ਜ਼ਰੀਏ। ਜੋ ਫ੍ਰੀ ਕੋਰਸਸ ਚੱਲ ਰਹੇ ਨੇ YouTube ਤੇ ਤੁਹਾਨੂੰ ਮਿਲ ਜਾਣਗੇ, ਸਾਡੇ YouTube ਤੇ ਮਿਲ ਜਾਣਗੇ, ਜਾਂ ਕੋਈ ਫਾਊਂਡੇਸ਼ਨਲ ਬੈਚ ਹੈ ਜਿਹੜਾ ਉਹ ਚੱਲ ਰਿਹਾ, ਕੋਈ ਸਾਡਾ ਚੱਲ ਰਿਹਾ ਹੈਗਾ, ਉਹਨਾਂ ਦੇ ਜ਼ਰੀਏ ਤੁਸੀਂ ਆਪਣੇ ਜੋ ਬੇਸਿਕਸ ਨੇ ਉਹ ਕਲੀਅਰ ਕਰਨੇ ਸ਼ੁਰੂ ਕਰ ਲਓ। ਵੀ ਜਦੋਂ ਤੁਸੀਂ ਪੰਜਾਬ ਦੇ ਵਿੱਚ ਆਓ, ਪੰਜਾਬ ਦੇ ਵਿੱਚ ਕੋਈ ਆ ਕੇ ਪੇਪਰ ਦੇ ਲਈ ਤਿਆਰੀ ਕਰ ਰਹੇ ਹੋ, ਤਾਂ ਫਸਟ ਆਫ ਆਲ ਤੁਸੀਂ ਇੰਸਟੀਟਿਊਸ਼ਨ ਜੁਆਇਨ ਕਰੋ, ਕੋਈ ਨਾ ਕੋਈ ਕੋਚਿੰਗ ਜੁਆਇਨ ਕਰੋ, ਉੱਥੋਂ ਜਾ ਕੇ ਆਪਦਾ ਬੇਸਿਕਸ ਕਲੀਅਰ ਕਰੋ। ਫਾਊਂਡੇਸ਼ਨ ਬਣਨ ਤੋਂ ਬਾਅਦ ਲਗਾਤਾਰ ਉਸ ਦੀ ਪ੍ਰੈਕਟਿਸ ਕਰਦੇ ਰਹੋ।
ਪ੍ਰੈਕਟਿਸ ਤੋਂ ਬਿਨਾਂ ਚੀਜ਼ਾਂ ਨਹੀਂ ਹੋਣਗੀਆਂ। ਕੰਟੀਨਿਊਸ ਪ੍ਰੈਕਟਿਸ ਹੋਊਗੀ ਤੁਹਾਡੀ ਤਾਂ ਤੁਹਾਡਾ ਜੋ ਬੇਸ ਆ ਉਹ ਸਟਰੋਂਗ ਬਣਿਆ ਰਹੂਗਾ। ਉਸ ਤੋਂ ਬਾਅਦ ਕੋਈ ਇੱਕ ਪੇਪਰ ਟਾਰਗੇਟ ਕਰੋ, ਚਾਹੇ ਗਰੁੱਪ B ਚੱਕ ਲਓ, ਗਰੁੱਪ C ਚੱਕ ਲਓ, ਗਰੁੱਪ A ਚੱਕ ਲਓ, ਜੋ ਵੀ ਹੈ। ਜੇ ਗਰੁੱਪ A ਚੱਕੋਗੇ ਤਾਂ ਉਹਦਾ ਸਿਸਟਮ ਅਲੱਗ ਰਹੇਗਾ, ਗਰੁੱਪ B C ਚੱਕੋਗੇ ਉਹਦਾ ਸਿਸਟਮ ਅਲੱਗ ਰਹੇਗਾ। ਤਾਂ ਇੱਕ ਟਾਰਗੇਟ ਕਰੋ, ਉਹ ਏਰੀਆ ਤੇ ਵਰਕਆਊਟ ਕਰਦੇ ਰਹੋ। ਪੇਪਰ ਨਹੀਂ ਮੈਂ ਕਹਿ ਰਿਹਾ, ਮੈਂ ਗਰੁੱਪ ਕਹਿ ਰਿਹਾ। ਇੱਕ ਗਰੁੱਪ ਟਾਰਗੇਟ ਕਰੋ, ਉਹ ਤੇ ਵਰਕਆਊਟ ਕਰਦੇ ਰਹੋ ਵੀ ਅਸੀਂ ਆਹ ਗਰੁੱਪ ਦੀ ਜੌਬ ਹੈ ਜਿਹੜੀ ਉਹ ਪ੍ਰਾਪਤ ਕਰਨੀ ਹੈ, ਚਾਹੇ ਉਹ ਐਸਐਸਸੀ ਹੋ ਗਈ, ਚਾਹੇ ਪੰਜਾਬ ਦੇ ਲੈਵਲ ਹੋ ਜਾਣ, ਡਿਫੈਂਸ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਐਗਜ਼ਾਮ ਹੋ ਗਿਆ, ਠੀਕ ਹੈ ਜੀ। ਤਾਂ ਇਹਨਾਂ ਤੇ ਵਰਕਆਊਟ ਕਰਦੇ ਰਹਿਣਾ ਪਊਗਾ ਤੁਹਾਨੂੰ। ਹਾਂ, ਮੁੱਕਦੀ ਗੱਲ ਯਾਰ ਤੁਹਾਨੂੰ ਮੈਂ ਇੰਨਾ ਦੱਸ ਦਿੰਦਾ ਹੈਗਾ ਵੀ ਭਾਈ ਚਾਹੇ ਤੁਹਾਡਾ ਪੰਜਾਬ ਹੈ, ਚਾਹੇ ਤੁਹਾਡਾ ਕੈਨੇਡਾ ਹੈਗਾ, ਸਟਰਗਲ ਦੋਨਾਂ ਪਾਸੇ ਹੈਗਾ। ਜਿੰਨੀਆਂ ਵੀ ਤੁਹਾਨੂੰ ਸਟੋਰੀਜ਼ ਮਿਲਦੀਆਂ ਨੇ ਉਹ ਇਦਾਂ ਦੀਆਂ ਨਹੀਂ ਹੁੰਦੀਆਂ ਕਿ ਆਪਣੇ ਆਪ ਹੋ ਗਈਆਂ ਚੀਜ਼ਾਂ ਜੀ, ਸਟਰਗਲ ਕਰਕੇ ਹੀ ਸਾਰੀਆਂ ਚੀਜ਼ਾਂ ਪ੍ਰਾਪਤ ਹੋਣਗੀਆਂ। ਜੇ ਤੁਸੀਂ ਕੈਨੇਡਾ ਦੇ ਵਿੱਚੋਂ ਤੁਸੀਂ ਕਾਫੀ ਜ਼ਿਆਦਾ ਲੱਖਾਂ ਦਾ ਇਨਵੈਸਟ ਕਰਕੇ ਗਏ ਹੋਗੇ, ਹਾਲਾਤ ਸੁਧਰਦੇ ਰਹਿੰਦੇ ਹੁੰਦੇ ਆ, ਹਾਲਾਤ ਵਿਗੜਦੇ ਰਹਿੰਦੇ ਹੁੰਦੇ ਆ। ਅੱਜ ਦੇ ਟਾਈਮ ਤੇ ਕੈਨੇਡਾ ਦੀ ਇਕਨੋਮੀ ਥੋੜੀ ਜਿਹੀ ਟਾਈਟ ਹੈ, ਬਟ ਲਗਾਤਾਰ ਨਹੀਂ ਰਹੂਗੀ। ਇੱਕ ਟਾਈਮ ਇਦਾਂ ਦਾ ਵੀ ਸੀ ਕਿ ਇੰਡੀਆ ਦੀ ਇਕਨੋਮੀ ਇੰਨੀ ਟਾਈਟ ਸੀ ਕਿ ਇੰਡੀਆ ਕੋਲ ਸਿਰਫ ਦਸ ਦਿਨ ਦਾ ਪੈਸਾ ਸੀਗਾ ਇੰਡੀਆ ਨੂੰ ਚਲਾਉਣ ਦੇ ਲਈ, ਤੇ ਅੱਜ ਤੁਸੀਂ ਦੇਖ ਲਓ ਕਿ ਇੰਡੀਆ ਕਿੱਥੇ ਹੈ। ਜੇ ਤੁਸੀਂ ਚੀਜ਼ਾਂ ਨੂੰ ਅਡੈਪਟ ਕਰ ਸਕਦੇ ਹੋ, ਚੀਜ਼ਾਂ ਨੂੰ ਗ੍ਰੈਬ ਕਰ ਸਕਦੇ ਹੋ, ਚੀਜ਼ਾਂ ਨੂੰ ਹੋਲਡ ਕਰਕੇ ਰੱਖਣਾ ਸਿੱਖ ਸਕਦੇ ਹੋਗੇ, ਤਾਂ ਜੇ ਤੁਹਾਡੀ ਏਜ ਵੀ ਛੋਟੀ ਹੈ, ਸਤਾਰਾਂ ਅਠਾਰਾਂ ਸਾਲ ਦੇ ਹੋ, ਵੀਹ ਸਾਲ ਦੇ ਹੋ, ਕੋਈ ਗੱਲ ਨਹੀਂ ਯਾਰ, ਚੀਜ਼ਾਂ ਹੁੰਦੀਆਂ ਨੇ, ਚੀਜ਼ਾਂ ਲੰਘ ਜਾਂਦੀਆਂ ਨੇ, ਜ਼ਿੰਦਗੀ ਚੱਲਦੀ ਰਹਿੰਦੀ ਹੁੰਦੀ ਹੈ। ਅਪ ਡਾਊਨ ਆਉਂਦੇ ਨੇ, ਜ਼ਿੰਦਗੀ ਹਮੇਸ਼ਾ ਚੱਲਦੀ ਰਹੂ। ਕਿਸੇ ਟਾਈਮ ਤੇ ਕਿਸੇ ਮੂਮੈਂਟ ਤੇ ਤੁਹਾਨੂੰ ਲੱਗੂ ਵੀ ਜ਼ਿੰਦਗੀ ਖਤਮ ਹੈ, ਸਭ ਕੁਝ ਖਤਮ ਹੈ, ਇਸ ਤੋਂ ਅੱਗੇ ਕੁਝ ਹੈ ਹੀ ਨਹੀਂ ਤੇ ਮੇਰੇ ਲਈ ਕੁਝ ਵੀ ਨਹੀਂ ਹੈਗਾ, ਤਾਂ ਜ਼ਿੰਦਗੀ ਉੱਥੇ ਕਹੂਗੀ ਕਿ ਵੇਟ ਐਂਡ ਵਾਚ। ਤੁਹਾਨੂੰ ਪਤਾ ਲੱਗੇਗਾ ਕਿ ਅੱਗੇ ਕੀ ਹੈਗਾ। ਜ਼ਿੰਦਗੀ ਕਿਸੇ ਲਈ ਨਹੀਂ ਰੁਕਦੀ, ਜ਼ਿੰਦਗੀ ਚੱਲਦੀ ਰਹੂਗੀ, ਠੀਕ ਹੈ ਜੀ। ਅੱਜ ਦੇ ਟਾਈਮ ਤੇ ਤੁਹਾਨੂੰ ਹਾਰਡ ਚੀਜ਼ਾਂ ਲੱਗ ਰਹੀਆਂ ਨੇ, ਕੱਲ੍ਹ ਦੇ ਟਾਈਮ ਤੇ ਤੁਹਾਨੂੰ ਚੀਜ਼ਾਂ ਸੁਧਰ ਜਾਣਗੀਆਂ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਕੈਨੇਡਾ ਹੈਗਾ, ਠੀਕ ਹੈ ਜੀ। ਕਦੇ ਵਾਸਤੇ ਵੀ ਹਾਰਡ ਜੇ ਤੁਹਾਡੇ ਲਈ ਟਾਈਮ ਆਉਂਦਾ ਹੈ ਤਾਂ ਉਹ ਤਕੜੇ ਤੇ ਮਜ਼ਬੂਤ ਇਨਸਾਨ ਨੂੰ ਪੈਦਾ ਕਰਦਾ ਹੁੰਦਾ ਹੈਗਾ। ਹੁਣ ਤੁਸੀਂ ਦੇਖੋ ਕਿ ਤੁਸੀਂ ਤਕੜੇ ਅਤੇ ਮਜ਼ਬੂਤ ਹੋਣ ਦੀ ਹਿੰਮਤ ਰੱਖਦੇ ਹੋ ਜਾਂ ਨਹੀਂ ਰੱਖਦੇ, ਤੇ ਅੱਜ ਦੀ ਜ਼ਿੰਦਗੀ ਦੇ ਵਿੱਚ ਅਗਰ ਤੁਸੀਂ ਇਹ ਹਿੰਮਤ ਨਹੀਂ ਰੱਖਦੇ ਤਾਂ ਫਿਰ ਤੁਸੀਂ ਉਹ ਨਾਰਮਲ ਲਾਈਫ ਵੀ ਹੈ ਜਿਹੜੀ ਉਹ ਉਹ ਵੀ ਬਹੁਤ ਜ਼ਿਆਦਾ ਬੱਤਰ ਤਰੀਕੇ ਨਾਲ ਬਤੀਤ ਕਰ ਸਕਦੇ ਹੋ। ਤਾਂ ਥੋੜ੍ਹਾ ਜਿਹਾ ਰਿਲਾਇਬਿਲਟੀ ਲੈ ਕੇ ਆਈਏ, ਪੰਜਾਬੀ ਹਾਂ ਯਾਰ ਆਪਾਂ, ਥੋੜ੍ਹਾ ਜਿਹਾ ਕੌਨਫੀਡੈਂਸ ਲੈ ਕੇ ਆਈਏ। ਆਪਾਂ ਨੇ ਬੜੇ ਜ਼ਿਆਦਾ ਚੀਜ਼ਾਂ ਨੇ ਜਿਹੜੀਆਂ ਉਹ ਢਾਈਆਂ ਨੇ, ਬੜੀਆਂ ਜ਼ਿਆਦਾ ਚੀਜ਼ਾਂ ਨੇ ਜਿਹੜੀਆਂ ਉਹ ਪ੍ਰਾਪਤ ਕੀਤੀਆਂ ਨੇਗੀਆਂ, ਠੀਕ ਹੈ। ਬੜੀ ਤਕੜੀ ਰੇਸ ਹੈਗੀ, ਜਿਹਨੂੰ ਇੱਕ ਲਲਕਾਰਾ ਮਾਰੋ ਕਿ ਉਹਦਾ ਲੂੰ ਕੰਡਾ ਖੜਾ ਹੋ ਜਾਂਦਾ ਵੀ ਇਹਦਾ ਚੀਜ਼ ਕੀ, ਆਪਾਂ ਤਾਂ ਯਾਰ ਰੱਬ ਨੂੰ ਵਿਗਾੜ ਦਈਏ, ਇਹਦਾ ਮਸਲਾ ਹੀ ਕੋਈ ਨਹੀਂ ਹੈ।